ਸਤਿ ਸ੍ਰੀ ਅਕਾਲ ਜੀ। ਕਦੇ ਸੋਚਿਆ ਹੈ ਕਿ ਆਪਣੇ ਆਲੇ-ਦੁਆਲੇ ਜੋ ਵੀ ਹੈ, ਮਤਲਬ ਆਹ ਕੁਰਸੀ ਜਿਸ ਤੇ ਆਪਾਂ ਬੈਠੇ ਹਾਂ ਜਾਂ ਹਵਾ ਜਿਸ ਵਿੱਚ ਸਾਹ ਲੈ ਰਹੇ ਹਾਂ, ਇਹ ਸਭ ਅਸਲ ਵਿੱਚ ਬਣਿਆ ਕਿਸ ਚੀਜ਼ ਦਾ ਹੈ? ਤਾਂ ਚਲੋ ਅੱਜ ਆਪਾਂ ਇਸੇ ਸਵਾਲ ਦੀ ਜੜ੍ਹ ਤੱਕ ਪਹੁੰਚਦੇ ਹਾਂ। ਆਪਾਂ ਗੱਲ ਕਰਾਂਗੇ ਪਦਾਰਥ ਦੇ ਉਹਨਾਂ ਨਿੱਕੇ-ਨਿੱਕੇ ਅਦਿੱਖ ਹਿੱਸਿਆਂ ਦੀ, ਜਿਨ੍ਹਾਂ ਨੂੰ ਅਸੀਂ ਪਰਮਾਣੂ ਤੇ ਅਣੂ ਕਹਿੰਦੇ ਹਾਂ।
ਸਵਾਲ ਬੜਾ ਸਿੱਧਾ ਸਾਦਾ ਲੱਗਦਾ ਹੈ, ਹਨਾ? ਪਰ ਇਸ ਦਾ ਜਵਾਬ ਉਹ ਬਹੁਤ ਡੂੰਘਾ ਹੈ। ਇਸ ਇੱਕ ਸਵਾਲ ਨੇ ਹਜ਼ਾਰਾਂ ਸਾਲਾਂ ਤੋਂ ਵੱਡੇ-ਵੱਡੇ ਫਿਲਾਸਫਰਾਂ ਤੇ ਵਿਗਿਆਨੀਆਂ ਨੂੰ ਸੋਚਣ ਤੇ ਮਜਬੂਰ ਕੀਤਾ ਹੈ ਤੇ ਇਸ ਦਾ ਜਵਾਬ ਹੀ ਸਾਨੂੰ ਸਿੱਧਾ ਕੈਮਿਸਟਰੀ ਦੇ ਦਿਲ ਤੱਕ ਲੈ ਕੇ ਜਾਂਦਾ ਹੈ।
ਤਾਂ ਅੱਜ ਦੇ ਸਫ਼ਰ ਵਿੱਚ ਆਪਾਂ ਸਭ ਤੋਂ ਪਹਿਲਾਂ ਉਹਨਾਂ ਅਦਿੱਖ ਹਿੱਸਿਆਂ ਦੀ ਗੱਲ ਕਰਾਂਗੇ, ਫਿਰ ਦੇਖਾਂਗੇ ਕਿ ਉਹ ਕਿਹੜੇ ਨਿਯਮਾਂ ਨਾਲ ਜੁੜਦੇ ਹਨ। ਫਿਰ ਡਾਲਟਨ ਦੇ ਸਿਧਾਂਤ ਨੂੰ ਸਮਝਾਂਗੇ, ਪਰਮਾਣੂ, ਅਣੂ ਤੇ ਆਇਨ ਬਾਰੇ ਜਾਣਾਂਗੇ। ਇਸ ਤੋਂ ਬਾਅਦ ਕੈਮਿਸਟਰੀ ਦੀ ਭਾਸ਼ਾ ਸਿੱਖਾਂਗੇ ਤੇ ਅਖੀਰ ਵਿੱਚ ਸਭ ਤੋਂ ਦਿਲਚਸਪ ਚੀਜ਼ ਕਿ ਇਹਨਾਂ ਅਦਿੱਖ ਕਣਾਂ ਨੂੰ ਗਿਣਿਆ ਕਿਵੇਂ ਜਾਂਦਾ ਹੈ। ਤਾਂ ਫਿਰ ਕਰੀਏ ਸ਼ੁਰੂ।
ਦੇਖੋ, ਆਪਣੀ ਕਹਾਣੀ ਸਿੱਧੀ ਕਿਸੇ ਲੈਬ ਤੋਂ ਨਹੀਂ, ਸਗੋਂ ਫਲਸਫੇ ਤੋਂ ਸ਼ੁਰੂ ਹੁੰਦੀ ਏ। ਇਹ ਆਈਡੀਆ ਕਿ ਹਰ ਚੀਜ਼ ਬਹੁਤ ਹੀ ਛੋਟੇ-ਛੋਟੇ ਕਣਾਂ ਤੋਂ ਬਣੀ ਹੈ, ਇਹ ਕੋਈ ਨਵਾਂ ਨਹੀਂ, ਸਗੋਂ ਹਜ਼ਾਰਾਂ ਸਾਲ ਪੁਰਾਣਾ ਹੈ।
ਅੱਜ ਦੀਆਂ ਵੱਡੀਆਂ-ਵੱਡੀਆਂ ਲੈਬਾਂ ਤੋਂ ਬਹੁਤ ਪਹਿਲਾਂ ਭਾਰਤ ਵਿੱਚ ਮਹਾਰਿਸ਼ੀ ਕਣਾਦ ਵਰਗੇ ਚਿੰਤਕਾਂ ਨੇ ਪਰਮਾਣੂ ਦੇ ਵਿਚਾਰ ਦੀ ਕਲਪਨਾ ਕੀਤੀ ਸੀ ਤੇ ਲਗਭਗ ਉਸੇ ਸਮੇਂ ਯੂਨਾਨ ਵਿੱਚ ਡੈਮੋਕ੍ਰਿਟਸ ਨੇ ਐਟਮੋਸ ਸ਼ਬਦ ਵਰਤਿਆ, ਜਿਸ ਦਾ ਮਤਲਬ ਸੀ ਜਿਸ ਨੂੰ ਹੋਰ ਨਾ ਕੱਟਿਆ ਜਾ ਸਕੇ। ਹਾਂ, ਇਹ ਵਿਚਾਰ ਸਿਰਫ ਸੋਚ ਤੇ ਤਰਕ ਤੇ ਆਧਾਰਿਤ ਸਨ, ਪਰ ਇਹਨਾਂ ਨੇ ਆਉਣ ਵਾਲੀਆਂ ਸਦੀਆਂ ਲਈ ਇੱਕ ਬਹੁਤ ਮਜ਼ਬੂਤ ਨੀਂਹ ਰੱਖ ਦਿੱਤੀ ਸੀ।
ਚਲੋ ਹੁਣ ਫਲਸਫੇ ਤੋਂ ਅੱਗੇ ਵਧਦੇ ਹਾਂ, ਸਾਇੰਸ ਵੱਲ। ਜਦੋਂ ਵਿਗਿਆਨੀਆਂ ਨੇ ਪ੍ਰਯੋਗ ਕਰਨੇ ਸ਼ੁਰੂ ਕੀਤੇ ਤਾਂ ਉਹਨਾਂ ਨੇ ਦੇਖਿਆ ਕਿ ਕੈਮੀਕਲ ਬਦਲਾਵ ਐਵੇਂ ਨਹੀਂ ਹੁੰਦੇ, ਉਹ ਕੁਝ ਪੱਕੇ ਅਨੁਮਾਨਯੋਗ ਨਿਯਮਾਂ ਦੀ ਪਾਲਣਾ ਕਰਦੇ ਹਨ।
ਤਾਂ ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਰੂਰੀ ਨਿਯਮ ਜੋ ਐਂਟੋਨੀ ਲੈਵੋਇਜ਼ੀਅਰ ਨੇ ਦਿੱਤਾ, ਇਸ ਦਾ ਮਤਲਬ ਬਹੁਤ ਸਿੱਧਾ ਸਾਦਾ ਹੈ। ਜਦੋਂ ਕੋਈ ਕੈਮੀਕਲ ਰਿਐਕਸ਼ਨ ਹੁੰਦਾ ਹੈ ਨਾ, ਤਾਂ ਕੁਝ ਵੀ ਗਾਇਬ ਨਹੀਂ ਹੁੰਦਾ। ਪਰਮਾਣੂ ਬਸ ਆਪਣੀ ਥਾਂ ਬਦਲਦੇ ਨੇ, ਇੱਕ ਦੂਜੇ ਨਾਲ ਨਵੇਂ ਤਰੀਕੇ ਨਾਲ ਜੁੜ ਜਾਂਦੇ ਨੇ, ਪਰ ਕੁੱਲ ਪਦਾਰਥ ਓਨਾ ਹੀ ਰਹਿੰਦਾ ਹੈ।
ਇਸ ਨੂੰ ਇੰਜ ਸਮਝੋ ਜਿਵੇਂ ਆਪਾਂ ਲੱਕੜ ਨੂੰ ਸਾੜਦੇ ਹਾਂ। ਲੱਗਦਾ ਹੈ ਕਿ ਲੱਕੜ ਤਾਂ ਗਾਇਬ ਹੋ ਗਈ, ਪਰ ਜੇ ਤੁਸੀਂ ਧੂੰਏਂ ਤੇ ਸੁਆਹ ਦਾ ਵਜ਼ਨ ਤੋਲੋ ਤਾਂ ਉਹ ਅਸਲ ਵਿੱਚ ਜਲੀ ਹੋਈ ਲੱਕੜ ਤੇ ਵਰਤੀ ਗਈ ਆਕਸੀਜਨ ਦੇ ਵਜ਼ਨ ਦੇ ਬਰਾਬਰ ਹੋਵੇਗਾ। ਕੁਝ ਵੀ ਖਤਮ ਨਹੀਂ ਹੁੰਦਾ। ਇਹ ਸਿਧਾਂਤ ਕੈਮੀਕਲ ਸਮੀਕਰਨਾਂ ਨੂੰ ਬੈਲੈਂਸ ਕਰਨ ਲਈ ਬਹੁਤ ਜ਼ਰੂਰੀ ਹੈ।
ਹੁਣ ਦੂਜਾ ਮੁੱਖ ਨਿਯਮ ਜੋਜ਼ਫ ਪ੍ਰਾਊਸਟ ਵੱਲੋਂ ਆਇਆ। ਇਹ ਕਹਿੰਦਾ ਹੈ ਕਿ ਕੋਈ ਵੀ ਖਾਸ ਕੈਮੀਕਲ ਕੰਪਾਊਂਡ ਹਮੇਸ਼ਾ ਇੱਕੋ ਜਿਹੇ ਤੱਤਾਂ ਦਾ ਬਣਿਆ ਹੁੰਦਾ ਹੈ ਤੇ ਉਹ ਵੀ ਵਜ਼ਨ ਦੇ ਹਿਸਾਬ ਨਾਲ ਇੱਕੋ ਅਨੁਪਾਤ ਵਿੱਚ। ਇਸ ਨੂੰ ਕਿਸੇ ਖਾਣੇ ਦੀ ਰੈਸਿਪੀ ਵਾਂਗ ਸਮਝੋ। ਜੇ ਕੇਕ ਬਣਾਉਣਾ ਹੈ ਤਾਂ ਤੁਹਾਨੂੰ ਹਮੇਸ਼ਾ ਆਟਾ, ਖੰਡ ਤੇ ਅੰਡਿਆਂ ਦੀ ਇੱਕ ਪੱਕੀ ਮਾਤਰਾ ਹੀ ਚਾਹੀਦੀ ਹੋਵੇਗੀ।
ਆਹ ਦੇਖੋ, ਇਹ ਗੱਲ ਬਿਲਕੁਲ ਸਾਫ਼ ਹੋ ਜਾਵੇਗੀ। ਪਾਣੀ ਚਾਹੇ ਨਦੀ ਦਾ ਹੋਵੇ ਜਾਂ ਲੈਬ ਵਿੱਚ ਬਣਿਆ ਹੋਵੇ, ਉਸ ਵਿੱਚ ਹਾਈਡਰੋਜਨ ਤੇ ਆਕਸੀਜਨ ਦਾ ਵਜ਼ਨ ਹਮੇਸ਼ਾ 1 ਤੇ 8 ਦੇ ਅਨੁਪਾਤ ਵਿੱਚ ਹੀ ਹੋਵੇਗਾ। ਇਸੇ ਤਰ੍ਹਾਂ ਅਮੋਨੀਆ ਵਿੱਚ ਨਾਈਟ੍ਰੋਜਨ ਤੇ ਹਾਈਡਰੋਜਨ ਦਾ ਅਨੁਪਾਤ ਹਮੇਸ਼ਾ 14 ਤੇ 3 ਦਾ ਰਹੇਗਾ। ਇਹੀ ਤਾਂ ਕੈਮਿਸਟਰੀ ਦੀ ਖੂਬਸੂਰਤੀ ਹੈ ਕਿ ਇਹ ਕਿੰਨੀ ਅਨੁਮਾਨਯੋਗ ਹੈ।
ਤਾਂ ਇਹਨਾਂ ਦੋਵਾਂ ਨਿਯਮਾਂ ਨੇ ਇੱਕ ਵੱਡੇ ਸਿਧਾਂਤ ਲਈ ਜ਼ਮੀਨ ਤਿਆਰ ਕਰ ਦਿੱਤੀ।
ਤੇ ਉਹ ਸ਼ਖਸ ਜਿਸ ਨੇ ਇਹਨਾਂ ਸਾਰੇ ਵਿਚਾਰਾਂ ਨੂੰ ਇਕੱਠਾ ਕਰਕੇ ਇੱਕ ਪੂਰਾ ਵਿਗਿਆਨਿਕ ਸਿਧਾਂਤ ਬਣਾਇਆ, ਉਹ ਸੀ ਜੌਨ ਡਾਲਟਨ। ਡਾਲਟਨ ਦਾ ਸਿਧਾਂਤ ਸੱਚੀ ਕਮਾਲ ਦਾ ਸੀ, ਕਿਉਂਕਿ ਇਸਨੇ ਪਹਿਲੀ ਵਾਰ ਇਹਨਾਂ ਸਾਰੇ ਆਈਡੀਆਜ਼ ਨੂੰ ਇੱਕ ਸਾਇੰਟਿਫਿਕ ਢਾਂਚੇ ਵਿੱਚ ਬੰਨ੍ਹਿਆ। ਉਸਨੇ ਕਿਹਾ, ਹਰ ਚੀਜ਼ ਪਰਮਾਣੂ ਨਾਂ ਦੇ ਛੋਟੇ, ਨਾ ਵੰਡੇ ਜਾਣ ਵਾਲੇ ਗੋਲਿਆਂ ਦੀ ਬਣੀ ਹੈ। ਇੱਕ ਤੱਤ ਦੇ ਸਾਰੇ ਪਰਮਾਣੂ ਬਿਲਕੁਲ ਇੱਕੋ ਜਿਹੇ ਹੁੰਦੇ ਹਨ। ਤੇ ਸਭ ਤੋਂ ਜ਼ਰੂਰੀ ਗੱਲ, ਇਹ ਪਰਮਾਣੂ ਕੰਪਾਊਂਡ ਬਣਾਉਣ ਲਈ ਸਧਾਰਨ ਪੂਰੇ ਨੰਬਰਾਂ ਦੇ ਅਨੁਪਾਤ ਵਿੱਚ ਜੁੜਦੇ ਹਨ।
ਖੈਰ, ਸਾਇੰਸ ਦੀ ਸਭ ਤੋਂ ਵਧੀਆ ਗੱਲ ਇਹੀ ਹੈ ਕਿ ਇਹ ਹਮੇਸ਼ਾ ਬਦਲਦੀ ਤੇ ਬਿਹਤਰ ਹੁੰਦੀ ਰਹਿੰਦੀ ਹੈ। ਡਾਲਟਨ ਦਾ ਸਿਧਾਂਤ ਭਾਵੇਂ ਕ੍ਰਾਂਤੀਕਾਰੀ ਸੀ, ਪਰ ਹੁਣ ਅਸੀਂ ਜਾਣਦੇ ਹਾਂ ਕਿ ਉਹ ਪੂਰੀ ਤਰ੍ਹਾਂ ਸਹੀ ਨਹੀਂ ਸੀ। ਹੁਣ ਸਾਨੂੰ ਪਤਾ ਹੈ ਕਿ ਪਰਮਾਣੂਆਂ ਨੂੰ ਵੀ ਵੰਡਿਆ ਜਾ ਸਕਦਾ ਹੈ ਤੇ ਆਈਸੋਟੋਪਸ ਵੀ ਹੁੰਦੇ ਹਨ। ਪਰ ਡਾਲਟਨ ਦੀ ਰੱਖੀ ਨੀਂਹ ਬਹੁਤ ਮਹੱਤਵਪੂਰਨ ਰਹੀ। ਭਾਵੇਂ ਤਸਵੀਰ ਪੂਰੀ ਨਹੀਂ ਸੀ, ਪਰ ਉਸਨੇ ਸਾਨੂੰ ਸਹੀ ਦਿਸ਼ਾ ਵਿੱਚ ਦੇਖਣ ਲਈ ਇੱਕ ਨਕਸ਼ਾ ਜ਼ਰੂਰ ਦੇ ਦਿੱਤਾ ਸੀ।
ਚਲੋ, ਹੁਣ ਜਦੋਂ ਆਪਾਂ ਇਤਿਹਾਸ ਤੇ ਨਿਯਮਾਂ ਨੂੰ ਸਮਝ ਲਿਆ ਹੈ, ਤਾਂ ਆਓ ਆਪਣੀ ਕੈਮਿਸਟਰੀ ਦੀ ਕਹਾਣੀ ਦੇ ਅਸਲੀ ਹੀਰੋਜ਼ ਨੂੰ ਮਿਲੀਏ, ਉਹ ਕਣ ਜੋ ਸਭ ਕੁਝ ਬਣਾਉਂਦੇ ਹਨ।
ਤਾਂ ਇੱਕ ਪਰਮਾਣੂ ਅਸਲ ਵਿੱਚ ਹੈ ਕੀ? ਇਹ ਕਿਸੇ ਵੀ ਤੱਤ ਦੀ ਸਭ ਤੋਂ ਛੋਟੀ ਇਕਾਈ ਹੈ, ਜਿਸ ਵਿੱਚ ਉਸ ਤੱਤ ਦੇ ਸਾਰੇ ਗੁਣ ਮੌਜੂਦ ਹੁੰਦੇ ਹਨ। ਇਹ ਇੰਨੇ ਛੋਟੇ ਹੁੰਦੇ ਹਨ ਕਿ ਕਲਪਨਾ ਕਰਨੀ ਵੀ ਔਖੀ ਹੈ। ਸੋਚੋ ਕਿ ਕਾਗਜ਼ ਦੀ ਇੱਕ ਸ਼ੀਟ ਦੀ ਮੋਟਾਈ ਬਣਾਉਣ ਲਈ ਲੱਖਾਂ ਪਰਮਾਣੂ ਇੱਕ ਦੂਜੇ ਤੇ ਰੱਖਣੇ ਪੈਣਗੇ।
ਤੇ ਜਦੋਂ ਪਰਮਾਣੂ ਇੱਕ ਦੂਜੇ ਨਾਲ ਜੁੜਦੇ ਹਨ, ਤਾਂ ਉਹ ਅਣੂ ਬਣਾਉਂਦੇ ਹਨ। ਇੱਕ ਅਣੂ ਕਿਸੇ ਪਦਾਰਥ ਦੀ ਉਹ ਸਭ ਤੋਂ ਛੋਟੀ ਇਕਾਈ ਹੈ ਜੋ ਆਪਣੇ ਆਪ ਸੁਤੰਤਰ ਰਹਿ ਸਕਦੀ ਹੈ। ਜਿਵੇਂ ਪਾਣੀ ਦਾ ਇੱਕ ਅਣੂ ਯਾਨੀ H2O ਦੋ ਹਾਈਡਰੋਜਨ ਪਰਮਾਣੂਆਂ ਤੇ ਇੱਕ ਆਕਸੀਜਨ ਪਰਮਾਣੂ ਦਾ ਬਣਿਆ ਹੁੰਦਾ ਹੈ।
ਕਈ ਵਾਰ ਕੀ ਹੁੰਦਾ ਹੈ, ਪਰਮਾਣੂ ਇਲੈਕਟ੍ਰੋਨ ਗੁਆ ਦਿੰਦੇ ਹਨ ਜਾਂ ਲੈ ਲੈਂਦੇ ਹਨ, ਜਿਸ ਨਾਲ ਉਹਨਾਂ ਤੇ ਇੱਕ ਇਲੈਕਟ੍ਰੀਕਲ ਚਾਰਜ ਆ ਜਾਂਦਾ ਹੈ। ਇਹਨਾਂ ਨੂੰ ਕਹਿੰਦੇ ਨੇ ਆਇਨ। ਜੇ ਕੋਈ ਪਰਮਾਣੂ ਇਲੈਕਟ੍ਰੋਨ ਗੁਆ ਦੇਵੇ ਤਾਂ ਉਸ ਤੇ ਪੋਜ਼ਿਟਿਵ ਚਾਰਜ ਆ ਜਾਂਦਾ ਹੈ ਤੇ ਉਹ ਬਣ ਜਾਂਦਾ ਹੈ ਕੈਟਾਇਨ, ਤੇ ਜੇ ਉਹ ਇਲੈਕਟ੍ਰੋਨ ਲੈ ਲਵੇ ਤਾਂ ਉਸ ਤੇ ਨੈਗੇਟਿਵ ਚਾਰਜ ਆਉਂਦਾ ਹੈ ਤੇ ਉਹ ਬਣ ਜਾਂਦਾ ਹੈ ਐਨਾਇਨ।
ਠੀਕ ਹੈ, ਹੁਣ ਆਪਾਂ ਖਿਡਾਰੀਆਂ ਨੂੰ ਜਾਣਦੇ ਹਾਂ, ਤਾਂ ਚਲੋ ਉਹਨਾਂ ਦੀ ਭਾਸ਼ਾ ਵੀ ਸਿੱਖ ਲਈਏ। ਕੈਮਿਸਟ ਚਿੰਨ੍ਹਾਂ ਤੇ ਫਾਰਮੂਲਿਆਂ ਦੀ ਇੱਕ ਖਾਸ ਭਾਸ਼ਾ ਵਰਤਦੇ ਹਨ, ਇਹ ਦੱਸਣ ਲਈ ਕਿ ਕਿਹੜਾ ਪਦਾਰਥ ਕਿਸ ਚੀਜ਼ ਦਾ ਬਣਿਆ ਹੈ।
ਹਰ ਤੱਤ ਦਾ ਆਪਣਾ ਇੱਕ ਜਾਂ ਦੋ ਅੱਖਰਾਂ ਦਾ ਚਿੰਨ੍ਹ ਹੁੰਦਾ ਹੈ। ਪਹਿਲਾ ਅੱਖਰ ਹਮੇਸ਼ਾ ਵੱਡਾ ਤੇ ਦੂਜਾ ਹਮੇਸ਼ਾ ਛੋਟਾ। ਮਜ਼ੇ ਦੀ ਗੱਲ ਇਹ ਹੈ ਕਿ ਕੁਝ ਚਿੰਨ੍ਹ ਉਹਨਾਂ ਦੇ ਲਾਤੀਨੀ ਨਾਵਾਂ ਤੋਂ ਆਉਂਦੇ ਹਨ, ਜਿਵੇਂ ਲੋਹੇ ਲਈ Fe, ਜੋ ਫੈਰਮ ਤੋਂ ਆਉਂਦਾ ਹੈ, ਜਾਂ ਸੋਡੀਅਮ ਲਈ Na, ਜੋ ਨੈਟਰੀਅਮ ਤੋਂ ਆਉਂਦਾ ਹੈ।
ਤਾਂ ਫਿਰ ਇਹਨਾਂ ਚਿੰਨ੍ਹਾਂ ਨੂੰ ਫਾਰਮੂਲੇ ਬਣਾਉਣ ਲਈ ਕਿਵੇਂ ਵਰਤਿਆ ਜਾਂਦਾ ਹੈ? ਇੱਕ ਬਹੁਤ ਸੌਖਾ ਤਰੀਕਾ ਹੈ ਕ੍ਰਿਸ ਕ੍ਰਾਸ ਮੈਥਡ। ਤੁਸੀਂ ਤੱਤ ਤੇ ਉਹਨਾਂ ਦੀ ਸੰਯੋਜਕਤਾ, ਯਾਨੀ ਕਿ ਉਹਨਾਂ ਦੀ ਜੁੜਨ ਦੀ ਤਾਕਤ ਨੂੰ ਲਿਖਦੇ ਹੋ। ਫਿਰ ਬਸ ਨੰਬਰਾਂ ਨੂੰ ਇੱਕ ਦੂਜੇ ਦੇ ਪੈਰਾਂ ਵਿੱਚ ਲਿਆਉਂਦੇ ਹੋ ਤੇ ਬਣ ਗਿਆ ਤੁਹਾਡਾ ਫਾਰਮੂਲਾ MgCl2। ਸੌਖਾ ਹੈ ਨਾ?
ਲਓ ਜੀ, ਆਪਾਂ ਆਪਣੇ ਸਫ਼ਰ ਦੇ ਆਖਰੀ ਤੇ ਸਭ ਤੋਂ ਦਮਦਾਰ ਹਿੱਸੇ ਤੇ ਪਹੁੰਚ ਗਏ ਹਾਂ। ਕੈਮਿਸਟ ਉਹਨਾਂ ਕਣਾਂ ਨੂੰ ਗਿਣਦੇ ਕਿਵੇਂ ਨੇ ਜਿਨ੍ਹਾਂ ਨੂੰ ਉਹ ਦੇਖ ਵੀ ਨਹੀਂ ਸਕਦੇ? ਇਹ ਸਿਰਫ ਕਿਤਾਬੀ ਸਵਾਲ ਨਹੀਂ ਹੈ। ਦਵਾਈਆਂ ਬਣਾਉਣ ਤੋਂ ਲੈ ਕੇ ਨਵੀਆਂ ਚੀਜ਼ਾਂ ਬਣਾਉਣ ਤੱਕ ਹਰ ਚੀਜ਼ ਲਈ ਇਹ ਬਹੁਤ ਜ਼ਰੂਰੀ ਹੈ।
ਗਿਣਤੀ ਕਰਨ ਤੋਂ ਪਹਿਲਾਂ ਸਾਨੂੰ ਵਜ਼ਨ ਨੂੰ ਸਮਝਣਾ ਪਵੇਗਾ। ਇੱਥੇ ਦੋ ਸ਼ਬਦ ਨੇ ਜੋ ਲਗਭਗ ਇੱਕੋ ਜਿਹੇ ਲੱਗਦੇ ਨੇ, ਪਰ ਥੋੜ੍ਹੇ ਵੱਖਰੇ ਹਨ। ਅਣਵੀ ਪੁੰਜ ਉਹਨਾਂ ਕੰਪਾਊਂਡਸ ਲਈ ਵਰਤਿਆ ਜਾਂਦਾ ਹੈ ਜੋ ਅਣੂਆਂ ਦੇ ਬਣੇ ਹੁੰਦੇ ਨੇ, ਜਿਵੇਂ ਪਾਣੀ, ਤੇ ਫਾਰਮੂਲਾ ਇਕਾਈ ਪੁੰਜ ਉਹਨਾਂ ਲਈ ਜੋ ਆਇਨਾਂ ਦੇ ਬਣੇ ਹੁੰਦੇ ਨੇ, ਜਿਵੇਂ ਕਿ ਨਮਕ। ਦੋਵਾਂ ਮਾਮਲਿਆਂ ਵਿੱਚ ਕਰਨਾ ਬਸ ਇੰਨਾ ਹੈ ਕਿ ਫਾਰਮੂਲੇ ਵਿਚਲੇ ਸਾਰੇ ਪਰਮਾਣੂਆਂ ਦੇ ਵਜ਼ਨ ਨੂੰ ਜੋੜ ਦੇਣਾ ਹੈ।
ਹੁਣ ਦੇਖੋ ਇਸ ਨੰਬਰ ਨੂੰ। ਇਹ ਨੰਬਰ ਕੈਮਿਸਟਰੀ ਦਾ ਦਿਲ ਹੈ, 6.022 ਗੁਣਾ 10 ਦੀ ਤਾਕਤ 23। ਇਹ ਨੰਬਰ ਇੰਨਾ ਇੰਨਾ ਵੱਡਾ ਹੈ ਕਿ ਇਸ ਦਾ ਅੰਦਾਜ਼ਾ ਲਾਉਣਾ ਵੀ ਔਖਾ ਹੈ। ਸੋਚ ਕੇ ਦੇਖੋ, ਜੇ ਆਪਣੇ ਕੋਲ ਇੰਨੇ ਰੁਪਏ ਹੋਣ ਤਾਂ ਆਪਾਂ ਦੁਨੀਆ ਦੇ ਹਰ ਬੰਦੇ ਨੂੰ ਕਈ ਕਈ ਅਰਬ ਰੁਪਏ ਦੇ ਸਕਦੇ ਹਾਂ ਤੇ ਫਿਰ ਵੀ ਬਚ ਜਾਣਗੇ। ਕਮਾਲ ਹੈ ਨਾ? ਇਸ ਨੂੰ ਕਹਿੰਦੇ ਨੇ ਐਵੋਗੈਡਰੋ ਦਾ ਨੰਬਰ।
ਤਾਂ ਫਿਰ ਇਹ ਮੋਲ ਕੀ ਬਲਾ ਹੈ? ਬਹੁਤ ਸੌਖਾ ਹੈ। ਜਿਵੇਂ ਦਰਜਨ ਦਾ ਮਤਲਬ ਹਮੇਸ਼ਾ 12 ਹੁੰਦਾ ਹੈ, ਉਸੇ ਤਰ੍ਹਾਂ ਮੋਲ ਦਾ ਮਤਲਬ ਹਮੇਸ਼ਾ 6.022 x 10 to the power 23 ਕਣ ਹੁੰਦਾ ਹੈ। ਇਹ ਇੱਕ ਕਮਾਲ ਦਾ ਕਨਸੈਪਟ ਹੈ, ਕਿਉਂਕਿ ਇਹ ਸਾਨੂੰ ਦੋ ਦੁਨੀਆ ਨੂੰ ਜੋੜਨ ਦਿੰਦਾ ਹੈ। ਇੱਕ ਉਹ ਦੁਨੀਆ ਜਿਸ ਨੂੰ ਅਸੀਂ ਗ੍ਰਾਮਾਂ ਵਿੱਚ ਤੋਲ ਸਕਦੇ ਹਾਂ ਤੇ ਦੂਜੀ ਉਹ ਸੂਖਮ ਦੁਨੀਆ ਜਿੱਥੇ ਅਸਲੀ ਪਰਮਾਣੂ ਤੇ ਅਣੂ ਹੁੰਦੇ ਹਨ।
ਤਾਂ ਲਓ ਜੀ, ਆਪਾਂ ਇੱਕ ਪ੍ਰਾਚੀਨ ਫਲਸਫੇ ਦੇ ਵਿਚਾਰ ਤੋਂ ਸ਼ੁਰੂ ਕਰਕੇ ਇੱਕ ਸ਼ਕਤੀਸ਼ਾਲੀ ਵਿਗਿਆਨਿਕ ਸੰਦ ਤੱਕ ਦਾ ਸਫ਼ਰ ਤੈਅ ਕੀਤਾ ਹੈ। ਅਸੀਂ ਪਰਮਾਣੂ ਦਾ ਬਲੂਪ੍ਰਿੰਟ ਦੇਖਿਆ, ਉਸ ਦੀ ਭਾਸ਼ਾ ਸਿੱਖੀ ਤੇ ਉਸ ਨੂੰ ਗਿਣਨ ਦੇ ਤਰੀਕੇ ਵੀ ਜਾਣ ਲਏ। ਹੁਣ ਸਵਾਲ ਇਹ ਹੈ, ਜਦੋਂ ਸਾਰਾ ਕੁਝ ਪਤਾ ਹੈ ਤਾਂ ਫਿਰ ਅਸੀਂ ਕੀ ਬਣਾ ਸਕਦੇ ਹਾਂ?